ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦਾ ਜਿਹੜਾ ਤੁਹਾਨੂੰ ਗੀਤ ਸੁਣਾਉਣ ਲੱਗੀ ਆਂ, ਭਰਾ ਦਾ ਮੰਗਣਾ ਹੁੰਦਾ, ਸ਼ਗਨ ਪੈ ਰਿਹਾ ਭਰਾ ਨੂੰ, ਤਾਂ ਭੈਣ ਗੀਤ ਗਾਉਂਦੀ ਹੈ, ਖੁਸ਼ ਹੋ ਰਹੀ ਹੈ। ਉਹ ਕੀ ਗੀਤ ਗਾਉਂਦੀ ਹੈ, ਤੁਸੀਂ ਇਹ ਗੀਤ 'ਚ ਸੁਣੋ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਚੰਨਣ ਦੀ ਚੌਂਕੀ ਵੇ ਵੀਰਾ, ਵੇਹੜੇ ਡਹਾ ਦਵਾਂ। ਚੰਨਣ ਦੀ ਚੌਂਕੀ ਵੇ ਵੀਰਾ, ਵੇਹੜੇ ਡਹਾ ਦਵਾਂ। ਚੌਂਕੀ ਤੇ ਬਹਿ ਜੀਂ ਵੇ ਵੀਰਾ, ਸ਼ਗਨ ਮਨਾ ਲਵਾਂ। ਚੌਂਕੀ ਤੇ ਬਹਿ ਜੀਂ ਵੇ ਵੀਰਾ, ਸ਼ਗਨ ਮਨਾ ਲਵਾਂ। ਸ਼ਗਨ ਮਨਾਵੇ ਵੇ ਤੇਰੀ ਮਾਈ ਵੇ, ਸ਼ਗਨ ਮਨਾਵੇ, ਸ਼ਗਨ ਮਨਾਵੇ ਵੇ ਤੇਰੀ ਮਾਈ ਵੇ। ਵੇ ਸੋਹਣਿਆ ਵੀਰਾ, ਵੇ ਰੁੱਤ ਸ਼ਗਨਾਂ ਦੀ ਆਈ ਵੇ। ਖੱਟ ਕੇ ਸੀ ਲਿਆਂਦਾ ਵੇ ਵੀਰਾ ਘਿਓ ਵੇ ਸੋਹਣਿਆ, ਸ਼ਗਨ ਮਨਾਵੇ ਤੇਰਾ ਪਿਓ ਵੇ ਸੋਹਣਿਆ। ਚੰਨਣ ਚੌਂਕੀ ਮੈਂ ਡਾਹੀ ਵੀਰਾ, ਆਣ ਜ ਬੈਠਾ ਵੇ ਤੂੰ ਮੁੱਖ ਤੋਂ ਪੱਲਾ ਚੱਕ ਦੇ, ਤੇਰਾ ਸਭ ਤੋਂ ਸੋਹਣਾ ਬੇਅੰਤੋਂ ਪਿਆਰੀਆ ਮੂੰਹ।
ਖੱਟ ਕੇ ਲਿਆਂਦਾ ਲਾਚਾ ਵੇ ਵੀਰਾ, ਖੱਟ ਕੇ ਲਿਆਂਦਾ ਲਾਚਾ ਵੇ ਵੀਰਾ, ਤੇਰੇ ਸਗਨ ਮਨਾਵੇ ਤੇਰਾ ਚਾਚਾ ਵੇ ਵੀਰਾ। ਖੱਟ ਕੇ ਲਿਆਂਦਾ ਕਾਨਾ ਵੇ ਵੀਰਾ, ਖੱਟ ਕੇ ਲਿਆਂਦਾ ਕਾਨਾ ਵੇ ਵੀਰਾ, ਤੇਰੇ ਸ਼ਗਨ ਮਨਾਵੇ ਤੇਰਾ ਮਾਮਾ ਵੇ ਵੀਰਾ। ਨਿੱਕੀ ਨਿੱਕੀ ਕਣੀ ਦਾ ਮੀਂਹ ਵਰੇ ਵੀਰਾ, ਜਿਉਂ ਪਾਣੀ ਤੇ ਵੇ ਪੂਰ। ਚੌਂਕੀ ਬੈਠਾ ਤੂੰ ਸੋਹੇਂ, ਤੇਰੇ ਮੁਖ ਤੇ ਸੋਹੇ ਵੇ ਵੀਰ ਸੁਨੱਖਿਆ ਨੂਰ। ਵੀਰਾ ਗਾਨਾ ਵੇ ਤੈਂ ਬੰਨ੍ਹਿਆ ਗੁੱਟ ਤੇ ਗਾਨਾ ਵੀਰਾ, ਤੇਰੇ ਸ਼ਗਨ ਮਨਾਵੇ ਆਪਣਾ ਮਾਮਾ ਵੀਰਾ। ਚੰਨਣ ਦੀ ਚੌਂਕੀ ਵੇ ਵੀਰਾ, ਵੇਹੜੇ ਡਹਾ ਦੇਵਾਂ। ਚੌਂਕੀ ਤੇ ਬਹਿ ਜੀਂ ਵੇ ਵੀਰਾ, ਸ਼ਗਨ ਮਨਾ ਲਵਾਂ।